ਬੁਲਾ ਤੂੰ ਜਿਹੜੇ
ਬੁਲਾ ਜਿਹਨੂੰ ਬੁਲਾਣਾ, ਬੁਲਾ ਤੂੰ ਜਿਹਨੂੰ ਬੁਲਾਣੇ ਆ। ਭਾਵੇਂ
ਗਿਣਤੀ ਦਾਰੂ ਪੀਤੀ ਹੈ ਬੰਦੇ ਨੇ, ਹਾਂ। ਬਾਣੇ ਨੂੰ ਹੱਥ ਪਾਇਆ ਨੇ।
ਹਾਂ।
ਭਾਜੀ, ਆਹ ਵੇਖੋ, ਆਹ ਗੰਦ ਪਾਇਆ ਭਾਜੀ, ਹਮੀਰ ਭਾਜੀ। ਆਹ ਵੇਖੋ, ਸ਼ਰੇਆਮ ਭਾਜੀ।
ਨਹੀਂ, ਇਹ ਕੰਜਰ ਦਾ ਬੰਦਾ, ਕੁੱਤਾ।
ਮਾਤਾ।
ਮਹਾਕਾਲ ਆ, ਗਾਲ ਨਹੀਂ ਕੱਢਣੀ ਹੈਗੀ।
ਫਾਲਤੂ ਗੱਲ ਨਾ ਕਰ ਤੂੰ।
ਬਾਣੇ ਵਾਲਾ ਸਿੰਘ ਆ, ਗਾਲ ਨਹੀਂ ਕੱਢਣੀ।
ਠੀਕ ਹੈ।
ਇਹ ਬੀਬੀ ਨਾ, ਇਹ ਮਹਾਕਾਲ ਸਿੰਘ ਨੂੰ ਗਾਲਾਂ ਕੱਢ ਰਹੀ ਆ।
ਫਰਲੇ ਲੈ ਮਹਾਕਾਲ ਨੂੰ ਗਾਲਾਂ ਕੱਢਦੀ ਪਈ ਆ ਬੀਬੀ।
ਜਥੇਬੰਦੀਆਂ ਨੂੰ ਬੇਨਤੀ ਆ, ਇੱਕ ਮਿੰਟ ਯਾਰ। ਜਥੇਬੰਦੀਆਂ ਨੂੰ ਬੇਨਤੀ ਆ, ਕੱਲਾ ਫਰਲੇ ਨਾ ਵੰਡੋ, ਉਹਨਾਂ ਦਾ ਸਤਿਕਾਰ ਵੀ ਕਰੋ, ਮਗਰ ਵੀ ਖੜੋ।
ਦੇਖੋ।
ਇਹ ਮਹਾਕਾਲ ਨੂੰ ਕਹਿ ਰਹੀ ਆ ਹਰਾਮਜ਼ਾਦਾ ਕੁੱਤਾ ਇਹ।
ਇਹਨੇ ਦਾਰੂ ਪੀਤੀ ਹੈ, ਇਹਨੇ ਦਾਰੂ ਪੀਤੀ ਹੈ।
ਕਦੀ ਕਿਹਨੂੰ ਲੈ ਕੇ ਆਏ, ਕਦੀ ਕਿਹਨੂੰ ਲੈ ਕੇ ਆਏ।
ਮਹਾਕਾਲ ਦੇ ਗਲ ਪਿਆ ਬੰਦਾ।
ਕੱਢੀ ਫਿਰਨਾ ਏ।
ਇਹ ਮਹਾਕਾਲ ਦੇ ਗਲ ਪਿਆ, ਜਥੇਦਾਰ ਪਟਿਆਲੇ ਦਾ ਦੱਸਣ।
ਕਰਦੇ ਆ, ਕਰਦੇ ਆ, ਉਹ ਕਰਦੇ ਆ, ਗੱਲ ਕਰਦੇ ਆ।
10 ਮਿੰਟ ਦਿਓ ਹੁਣ।
ਉਹ ਫੌਜਾਂ ਨੂੰ ਫੋਨ ਮਾਰ, ਅੰਦਰ ਚਲੋ।
ਖਾ ਕੇ ਭੰਗ ਤੁਰੀ ਫਿਰਦੇ ਨੇ।
ਏ ਹੈਲੋ।
ਜਾ, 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 ਜਾ।
ਉਹ ਤੂੰ ਉਰੇ ਆ, ਇੱਧਰ ਜਨਾਨੀ ਤੋਂ ਬਾਹਰ ਤੇ ਆ, ਬਾਈ ਜਨਾਨੀ ਅੱਗੇ ਆ, ਜਨਾਨੀ ਤੋਂ ਅੱਗੇ ਦੇ ਆ।
ਆਹੋ।
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੂਫਾਨ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਫੌਜ, ਬਾਬਾ ਮੇਜਰ ਸਿੰਘ ਸੋਢੀ ਜੀ ਦੀ। ਅੱਛਾ, ਬੇਨਤੀ ਆਪਾਂ ਫੌਜਾਂ ਦੇ ਅੱਗੇ ਰੱਖਣੀ ਸੀ। ਅੱਜ ਸਾਡੇ ਕੋਲ ਇੱਕ ਮਸਲਾ ਆਇਆ ਸੀ। ਕਿਹੜਾ ਪਿੰਡ ਆ ਬਾਬਾ ਜੀ?
ਘੜਾਮ।
ਇਹ ਘੜਾਮ ਪਿੰਡ ਆ ਤੇ ਇਹ ਮਹਾਕਾਲ ਜੀ ਜਥੇਦਾਰ ਜੀ ਉਰੇ ਰਹਿੰਦੇ ਨੇ। ਤੇ ਇਹਨਾਂ ਦੇ ਗੁਆਂਢੀਆਂ ਨੇ ਇਹਨਾਂ ਦੀ ਕੰਧ ਵੀ ਢਾਹਤੀ, ਅਸੀਂ ਤੁਹਾਨੂੰ ਕੰਧ ਵੀ ਦਿਖਾਉਂਦੇ ਆ ਵਿੱਚੋਂ। ਤੇ ਉਲਟਾ ਅੱਜ ਇਹ ਕਈ ਦਿਨਾਂ ਬਾਅਦ ਉਰੇ ਆਏ, ਪਹਿਲਾਂ ਵੀ ਆਏ ਜਿੱਦੇ ਉੱਤੇ ਇਹਨਾਂ ਦੇ ਹੱਥੀਂ ਹੁੱਥੀਂ ਪੈ ਗਏ ਵਿਚਾਰੇ ਮਹਾਕਾਲ ਸਿੰਘ ਨੇ, ਬਜ਼ੁਰਗ ਨੇ। ਇਹ ਸੋਚਦੇ ਨੇ ਵੀ ਅਸੀਂ ਕਿਸੇ ਨਾਲ ਝਗੜਾ ਕਰਾਂਗੇ, ਫਰਲੇ ਦੀ ਬੇਅਦਬੀ ਹੋ ਜਾਣੀ ਆ ਜਾਂ ਸਾਡਾ ਨੁਕਸਾਨ ਨਾ ਕਰ ਦੇਣਾ। ਤੇ ਅੱਜ ਇਹ ਫੌਜਾਂ ਲੈ ਕੇ ਆਏ, ਅਸੀਂ ਦੋ ਤਿੰਨ ਸਿੰਘ ਲੈ ਕੇ ਆਏ, ਅਸੀਂ ਕਿਹਾ ਵੀ ਚਲੋ ਗੱਲਬਾਤ ਦੇਖੀਏ ਜਾ ਕੇ ਕੀ ਗੱਲਬਾਤ ਆ। ਇਹਦੇ ਪਿੱਛੇ ਵਾਲਾ ਗੁਆਂਢੀ ਆ ਕੇ ਮਹਾਕਾਲ ਜੀ ਦੇ ਹੱਥੀਂ ਪੈ ਗਿਆ।
ਦਾਰੂ ਪੀਤੀ ਦੋਨਾਂ ਨੇ।
ਸ਼ਰਾਬ ਪੀਤੀ ਵੀ ਤੀ। ਤੇ ਚਲੋ ਜਿੰਨਾ ਕੁ ਸਰਿਆ ਉਹਦੀ ਛਿੱਤਰ ਪਤੌਲ ਕਰੀ ਆ ਅਸੀਂ ਨੇ। ਤੇ ਜਥੇਬੰਦੀਆਂ ਨੂੰ ਬੇਨਤੀ ਆ, ਮਹਾਕਾਲ ਜੀ ਦਾ ਸਾਥ ਦਿੱਤਾ ਜਾਵੇ, ਇਹਨਾਂ ਦੇ ਨਾਲ ਧੱਕਾ ਹੋ ਰਿਹਾ ਨਜਾਇਜ਼। ਸਾਰੀਆਂ ਜਥੇਬੰਦੀਆਂ ਨੂੰ, ਬਾਬਾ ਫਤਿਹ ਸਿੰਘ ਜੀ ਦੀ ਫੌਜ ਨੂੰ, ਸਾਰੀਆਂ ਫੌਜਾਂ ਨੂੰ ਬੇਨਤੀ ਆ। ਤੇ ਜਥੇਦਾਰ ਜੀ ਦਾ ਮਤਲਬ ਬਹੁਤ ਭੱਦੀ ਸ਼ਬਦਾਵਲੀ ਵਰਤੀ ਹੈ ਜਥੇਦਾਰ ਜੀ ਵਾਸਤੇ। ਮਹਾਕਾਲ ਸਰੂਪ ਆ, ਇਹਨਾਂ ਦਾ ਸਤਿਕਾਰ ਕਰਦੀਆਂ ਨੇ ਸਾਰੀਆਂ ਫੌਜਾਂ। ਤੇ ਸਾਨੂੰ ਜੇ ਕੋਈ ਵੱਡਾ ਮੋਰਚਾ ਲਾਉਣਾ ਪਏਗਾ ਤਾਂ ਅਸੀਂ ਸੁਨੇਹਾ ਦੇਵਾਂਗੇ। ਤੇ ਬਾਬਾ ਜੀ ਆਪਦਾ ਨੰਬਰ ਬੋਲ ਰਹੇ ਨੇ ਵਿੱਚ ਦੀ। ਬਾਬਾ ਜੀ, ਨੰਬਰ ਬੋਲੋ ਆਪਣਾ ਵਿੱਚ ਦੀ।
94172 43442।
ਦੁਬਾਰਾ ਬੋਲੋ ਜੀ।
94172 43442।
ਮੇਰਾ ਨੰਬਰ ਹੈਗਾ ਜੀ 9653700602। ਮਹਾਕਾਲ ਜੀ ਨੂੰ ਇਨਸਾਫ ਦਿਵਾਉਣਾ ਆਪਾਂ ਨੇ। ਜਿੰਨੀ ਵੀ ਫੌਜ ਆ, ਵੱਧ ਤੋਂ ਵੱਧ ਫੌਜ ਦਾ ਆਪਾਂ ਨੂੰ ਸਹਿਯੋਗ ਚਾਹੀਦਾ। ਤੇ ਜਿੱਦੇ ਮੋਰਚਾ ਲਾਉਣਾ ਉਹ ਅਸੀਂ ਡੇਟ ਦੱਸਾਂਗੇ। ਤੇ ਬਾਕੀ ਜੋ ਗੱਲਬਾਤ ਆ, ਜੇ ਕਿਸੇ ਨੇ ਪੁੱਛਣੀ ਆ ਤਾਂ ਮਹਾਕਾਲ ਜੀ ਦਾ ਨੰਬਰ ਵੀ ਆ ਗਿਆ, ਮੇਰਾ ਨੰਬਰ ਵੀ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।